ਕੀ ਤੁਹਾਨੂੰ ਵੀ ਲੱਗਦਾ ਹੈ ਕਿ ਤੁਹਾਡੇ ਕੋਲ ਕੋਈ ਅਜਿਹਾ ਆਈਡੀਆ ਹੈ ਜਿਸ ਦੇ ਨਾਲ ਤੁਸੀਂ ਨੈਸ਼ਨਲ ਤੇ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਆਪਣੀ ਅਲੱਗ ਪਹਿਚਾਣ ਬਣਾ ਸਕਦੇ ਹੋ, ਪਰ ਤੁਹਾਡੇ ਅੱਗੇ ਦਿੱਕਤ ਆ ਰਹੀ ਹੈ ਫੰਡਸ ਦੀ? ਘਬਰਾਓ ਨਾ, ਨਿਰਾਸ਼ ਨਾ ਹੋਵੋ। ਅੱਜ ਇਸ ਚੀਜ਼ ਦਾ ਹੱਲ ਮੈਂ ਤੁਹਾਡੇ ਲਈ ਲੈ ਕੇ ਆਇਆ ਹਾਂ ਇਸ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, ਮੈਂ Ranjit Pal. ਮੈਂ ਤੁਹਾਡੇ ਨਾਲ ਹਮੇਸ਼ਾ ਐਸੇ ਬਿਜ਼ਨਸ ਆਈਡੀਆ ਸ਼ੇਅਰ ਕਰਦਾ ਹਾਂ ਜੋ ਘੱਟ ਪੈਸੇ ਨਾਲ ਸ਼ੁਰੂ ਕੀਤੇ ਜਾ ਸਕਦੇ ਨੇ ਤੇ ਨਾਲ ਹੀ ਉਹਨਾਂ ਤੋਂ ਵੱਧ ਮੁਨਾਫਾ ਕਮਾ ਸਕਦੇ ਹਨ। ਪਰ ਜਿਨ੍ਹਾਂ ਕੋਲ ਪੈਸੇ ਨਹੀਂ ਨੇ ਬਿਜ਼ਨਸ ਵਿੱਚ ਇਨਵੈਸਟ ਕਰਨ ਦੇ ਲਈ, ਪਰ ਉਹਨਾਂ ਦੇ ਆਈਡੀਆਜ਼ ਬਹੁਤ ਵੱਡੇ ਨੇ, ਪਰ ਉਹਨਾਂ ਦੇ ਲਈ ਮੈਂ ਸਰਕਾਰ ਦੀਆਂ ਅਲੱਗ-ਅਲੱਗ ਸਕੀਮਾਂ ਤੇ ਲੋਨ ਦੀ ਜਾਣਕਾਰੀ ਸ਼ੇਅਰ ਕਰਦਾ ਰਹਿੰਦਾ ਹਾਂ। ਅੱਜ ਇਹਨਾਂ ਵਿੱਚੋਂ ਸਭ ਤੋਂ ਜ਼ਿਆਦਾ ਪਾਵਰਫੁਲ ਲੋਨ ਬੈਂਕ ਬਾਰੇ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ, ਜੋ ਕਿ ਤੁਹਾਨੂੰ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਖੜਾ ਕਰ ਸਕਦਾ ਹੈ। ਉਹ ਹੈ S I D B I, ਜਾਂ ਅਸੀਂ ਇਹਨੂੰ ਕਹਿੰਦੇ ਹਾਂ ਸਿਡਬੀ। ਆਓ ਸਭ ਤੋਂ ਪਹਿਲਾਂ ਅਸੀਂ ਜਾਣਦੇ ਹਾਂ ਕਿ ਇਹ ਸਿਡਬੀ ਹੈ ਕੀ। ਸਿਡਬੀ ਦਾ ਪੂਰਾ ਨਾਮ ਹੈ Small Industries Development Bank of India ਅਤੇ ਇਹ M S M E ਨੂੰ ਲੋਨ ਪ੍ਰੋਵਾਈਡ ਕਰਦਾ ਹੈ। ਇਸ ਦਾ ਮੇਨ ਮਕਸਦ ਭਾਰਤ ਵਿੱਚ ਨਵੇਂ ਪ੍ਰੋਜੈਕਟ ਦੀ ਸ਼ੁਰੂਆਤ ਕਰਨਾ, ਛੋਟੇ ਬਿਜ਼ਨੈਸਸ ਨੂੰ ਪ੍ਰਮੋਟ ਕਰਨਾ ਅਤੇ ਉਹਨਾਂ ਨੂੰ ਡਿਵੈਲਪ ਕਰਨਾ ਹੈ। ਸਿਡਬੀ ਬਹੁਤ ਸਾਰੇ ਲੋਨ ਪ੍ਰੋਵਾਈਡ ਕਰਨ ਦੇ ਨਾਲ ਨਾਲ ਇੱਕ ਮੇਕ ਇਨ ਇੰਡੀਆ ਦੇ ਨਾਂ ਦਾ ਵੀ ਲੋਨ ਪ੍ਰੋਵਾਈਡ ਕਰਦਾ ਹੈ, ਜਿਸ ਦਾ ਮਕਸਦ ਹੈ M S M E ਨੂੰ ਫਾਈਨੈਂਸ਼ੀਅਲੀ ਸਪੋਰਟ ਕਰਨਾ। ਇਹ ਉਹਨਾਂ ਯੂਨਿਟਾਂ ਨੂੰ ਪ੍ਰਮੋਟ ਕਰਦਾ ਹੈ ਜੋ ਕਿ ਛੋਟੇ ਬਿਜ਼ਨਸ ਜਾਂ ਫਿਰ ਘਰੇਲੂ ਬਿਜ਼ਨਸ ਤੋਂ ਇੰਟਰਨੈਸ਼ਨਲ ਬਿਜ਼ਨਸ ਦੇ ਵਿੱਚ ਕਨਵਰਟ ਹੋ ਸਕਣ। SIDBI Make in India loan ਕਿੰਨਾ ਫਾਇਦੇਮੰਦ ਹੈ, ਇਸ ਤੋਂ ਤੁਹਾਡੀ ਫਰਮ ਨੂੰ ਜਾਂ ਤੁਹਾਡੇ ਬਿਜ਼ਨਸ ਨੂੰ ਕਿੰਨਾ ਫਾਇਦਾ ਮਿਲ ਸਕਦਾ ਹੈ, ਆਪਾਂ ਇਹਦੇ ਬਾਰੇ ਹੁਣ ਡਿਟੇਲ ਵਿੱਚ ਡਿਸਕਸ ਕਰਦੇ ਹਾਂ। ਇਹ ਲੋਨ ਖਾਸ ਕਰਕੇ ਉਹਨਾਂ M S M E ਯੂਨਿਟਾਂ ਵਾਸਤੇ ਹੈ ਜੋ ਕਿ ਨਵੀਆਂ ਹਨ, ਉਹਦੇ ਆਪਣੇ ਪ੍ਰੋਡਕਟ ਨੂੰ ਇੰਡੀਅਨ ਮਾਰਕੀਟ ਦੇ ਵਿੱਚ ਇੱਕ ਨਵੇਂ ਲੈਵਲ ਤੇ ਪੇਸ਼ ਕਰਨਾ ਚਾਹੁੰਦੀਆਂ ਨੇ। ਦੋਸਤੋ, ਇਹ ਲੋਨ ਰਾਹੀਂ ਸਰਕਾਰ ਤੁਹਾਨੂੰ ਦਸ ਲੱਖ ਤੋਂ ਲੈ ਕੇ ਦੋ ਕਰੋੜ ਤੱਕ ਦੀ ਫਾਈਨੈਂਸ਼ੀਅਲ ਸਪੋਰਟ ਕਰਦੀ ਹੈ, ਜਿਹਦੇ ਨਾਲ ਤੁਸੀਂ ਆਪਣੇ ਪ੍ਰੋਡਕਟ ਨੂੰ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਜਾ ਸਕਦੇ ਹੋ। ਆਓ ਹੁਣ ਸਮਝਦੇ ਹਾਂ ਕਿ ਮੇਕ ਇਨ ਇੰਡੀਆ ਲੋਨ ਲੈਣ ਦੇ ਲਈ ਕਿਹੜੀਆਂ-ਕਿਹੜੀਆਂ ਸ਼ਰਤਾਂ ਨੇ ਔਰ ਤੁਹਾਨੂੰ ਇਹ ਲੋਨ ਕਿਵੇਂ ਮਿਲ ਸਕਦਾ ਹੈ। ਇਸ ਦੀ ਪਹਿਲੀ ਕੰਡੀਸ਼ਨ ਹੈ ਕਿ ਤੁਹਾਡਾ ਬੈਂਕ ਦੇ ਵਿੱਚ ਕੋਈ ਵੀ ਡਿਫਾਲਟਰ ਰਿਕਾਰਡ ਨਾ ਹੋਵੇ। ਬੈਂਕ ਨਾਲ ਤੁਹਾਡੇ ਲੈਣ ਦੇਣ ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਤੁਸੀਂ ਪਹਿਲਾਂ ਲਏ ਲੋਨ ਨੂੰ ਸਮੇਂ ਸਿਰ ਚੁਕਾ ਰਹੇ ਹੋ। ਜੇਕਰ ਤੁਸੀਂ ਇਹਨਾਂ ਸ਼ਰਤਾਂ ਨੂੰ ਪੂਰਾ ਕਰਦੇ ਹੋ ਤਾਂ ਬੈਂਕ ਤੁਹਾਨੂੰ ਲੋਨ ਦੇਣ ਦੇ ਲਈ ਤਿਆਰ ਹੋ ਜਾਂਦਾ ਹੈ। ਇਸ ਦੇ ਜੋ ਇੰਟਰਸਟ ਰੇਟ ਨੇ, ਉਹ ਮਾਰਕੀਟ ਦੇ ਇੰਟਰਸਟ ਰੇਟ ਦੇ ਅਕੋਰਡਿੰਗ ਹੀ ਹੁੰਦੇ ਨੇ। ਇੰਟਰਸਟ ਰੇਟ ਨੂੰ ਕਿੰਨੇ ਸਮੇਂ ਲਈ ਲਿਆ ਜਾ ਰਿਹਾ ਔਰ ਕਿੰਨਾ ਅਮਾਉਂਟ ਲਿਆ ਜਾ ਰਿਹਾ, ਉਸ ਦੇ ਉੱਪਰ ਇਹਨੂੰ ਤੈਅ ਕੀਤਾ ਜਾਂਦਾ ਹੈ। ਜੇਕਰ ਮੈਂ ਗੱਲ ਕਰਾਂ ਲੋਨ ਅਰਜ਼ੀ ਦੇਣ ਦੀ ਪ੍ਰਕਿਰਿਆ ਦੀ, ਤੇ ਇਹ ਬਹੁਤ ਹੀ ਆਸਾਨ ਹੈ, ਈਜ਼ੀ ਹੈ। ਤੁਸੀਂ ਆਪਣੀ ਅਰਜ਼ੀ ਨੂੰ ਕਿਸੇ ਵੀ ਸਿਡਬੀ ਦੇ ਨੀਅਰ ਬ੍ਰਾਂਚ ਦੇ ਵਿੱਚ ਜਾ ਕੇ ਦੇ ਸਕਦੇ ਹੋ। ਇਸ ਦੇ ਨਾਲ ਤੁਹਾਨੂੰ ਆਪਣੇ ਪ੍ਰੋਜੈਕਟ ਦੀ ਰਿਪੋਰਟ, ਤੁਸੀਂ ਕਿਹੜੇ ਪ੍ਰੋਡਕਟਸ ਬਣਾ ਰਹੇ ਹੋ ਔਰ ਨਾਲ ਕਿੰਨਾ ਤੁਸੀਂ ਅਮਾਉਂਟ ਲਈ ਲੋਨ ਅਪਲਾਈ ਕਰ ਰਹੇ ਹੋ, ਇਹ ਤੁਹਾਨੂੰ ਭਰ ਕੇ ਇਹ ਤੁਹਾਨੂੰ ਨੀਅਰ ਸਿਡਬੀ ਬ੍ਰਾਂਚ ਦੇ ਵਿੱਚ ਸਬਮਿਟ ਕਰਨੀ ਪਏਗੀ। ਸਿਡਬੀ ਦੀ ਟੀਮ ਇਸ ਲੋਨ ਲੈਣ ਦੇ ਲਈ ਤੁਹਾਡੀ ਪੂਰੀ ਹੈਲਪ ਕਰੇਗੀ। ਜੋ ਵੀ ਡਾਕੂਮੈਂਟੇਸ਼ਨ ਹੋਣਗੇ, ਜੋ ਵੀ ਹੋਰ ਪ੍ਰੋਸੈਸ ਹੋਣਗੇ, ਉਹ ਤੁਹਾਡੇ ਨਾਲ ਖੜੇ ਹੋ ਕੇ ਸਾਰੇ ਪ੍ਰੋਸੈਸ ਕੰਪਲੀਟ ਕਰਕੇ ਤੁਹਾਨੂੰ ਲੋਨ ਦਿਵਾਏਗੀ। ਦੋਸਤੋ, ਜੇ ਤੁਸੀਂ ਆਪਣੇ ਬਿਜ਼ਨਸ ਨੂੰ ਨੈਕਸਟ ਲੈਵਲ ਤੱਕ ਲੈ ਜਾਣਾ ਚਾਹੁੰਦੇ ਹੋ ਤਾਂ ਦੇਰ ਨਾ ਕਰੋ, ਅੱਜ ਹੀ ਸਿਡਬੀ ਦਾ Make in India loan apply ਕਰੋ। ਇਸ ਲੋਨ ਦੇ ਸਬੰਧ ਦੇ ਵਿੱਚ ਹੋਰ ਜਾਣਕਾਰੀ ਦੇ ਲਈ ਤੁਸੀਂ ਸਿਡਬੀ ਦੀ ਵੈਬਸਾਈਟ ਦੇ ਉੱਪਰ ਜਾ ਸਕਦੇ ਹੋ। ਉਸ ਦਾ ਲਿੰਕ ਮੈਂ ਆਲਰੇਡੀ ਡਿਸਕ੍ਰਿਪਸ਼ਨ ਦੇ ਵਿੱਚ ਐਡ ਕੀਤਾ ਹੋਇਆ ਹੈ। ਜੇ ਕਿਸੇ ਨੂੰ M S M E ਬਾਰੇ ਨਹੀਂ ਪਤਾ ਤਾਂ ਮੈਂ ਆਲਰੇਡੀ M S M E ਤੇ ਵੀਡੀਓ ਬਣਾ ਚੁੱਕਾ, ਬਹੁਤ ਹੀ ਡਿਟੇਲ ਵੀਡੀਓ ਹੈ। ਤੁਸੀਂ ਉੱਪਰ ਦਿੱਤੇ ਆਈ ਬਟਨ ਤੇ ਕਲਿੱਕ ਕਰਕੇ ਉਹ ਵੀਡੀਓ ਨੂੰ ਦੇਖ ਸਕਦੇ ਹੋ। Business ਰਿਲੇਟਡ ਇਨਫੋਰਮੇਸ਼ਨ ਅਪਡੇਟਸ ਲਈ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.